ਤੋਂ ਰਿਪੋਰਟ ਪਿੱਛੋਂ ਰਿਪੋਰਟ ਆ ਰਹੀ ਹੈ। ਜਾ ਕੇ ਜਿਹੜੀ ਪੁਲਿਸ ਆ, ਆਪਾਂ ਕਹਿੰਦੇ ਆ ਵੀ ਡੱਲੇਵਾਲ ਸਾਹਿਬ ਨੂੰ ਚੱਕਣਾ ਚਾਹੁੰਦੀ ਹੈ। ਫੋਰਸਾਂ ਲੱਗਣੀਆਂ ਸ਼ੁਰੂ ਹੋ ਗਈਆਂ। ਵੈਸੇ ਤਾਂ ਬਹੁਤ ਦਿਨਾਂ ਤੋਂ ਜ਼ੋਰ ਲੱਗਿਆ ਪਿਆ, ਏਜੰਸੀਆਂ ਦਾ ਜ਼ੋਰ ਲੱਗਿਆ ਪਿਆ, ਸੈਂਟਰ ਗਵਰਨਮੈਂਟ ਦਾ ਫੁੱਲ ਜ਼ੋਰ ਲੱਗਿਆ ਪਿਆ ਵੀ ਡੱਲੇਵਾਲ ਸਾਹਿਬ ਨੂੰ ਚੱਕ ਕੇ ਕਦੋਂ ਲਿਜਾਇਆ ਜਾਵੇ, ਕਿਉਂਕਿ ਪੂਰਾ ਨੌ ਤੇ ਕੰਮ ਹੋਇਆ ਪਿਆ। ਡਰੇ ਖੜੇ ਨੇ, ਏਜੰਸੀਆਂ ਵੀ ਡਰੇ ਖੜੀਆਂ ਨੇ ਵੀ ਜੇਕਰ ਡੱਲੇਵਾਲ ਸਾਹਿਬ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਪੰਜਾਬ ਦਾ ਮਾਹੌਲ ਪਤਾ ਨਹੀਂ ਕੀ ਬਣ ਜਾਣਾ, ਕਿਹੋ ਜਿਹੇ ਹਾਲਾਤ ਬਣ ਜਾਣੇ ਨੇ। ਇਸ ਕਰਕੇ ਸਾਰੇ ਬੰਦੇ ਉਰੇ ਬਹਿ ਕੇ ਗੱਲ ਸੁਣੋ। ਮੈਨੂੰ ਹੁਣ ਧੂਰੀ ਇੱਕ ਮੁੰਡੇ ਦਾ ਫੋਨ ਆਇਆ ਸੀ ਕਿਸੇ ਦਾ, ਆਪਣੇ ਰਿਸ਼ਤੇਦਾਰ ਦਾ। ਲੱਡਾ ਕੋਠੀ ਦੇ ਵਿੱਚ ਤਿੰਨ ਚਾਰ ਹਜ਼ਾਰ ਪੁਲਿਸ ਵਾਲਾ ਇਕੱਠਾ ਹੋਇਆ ਖੜਾ ਹੈ, ਗੱਡੀਆਂ ਭਰੀਆਂ ਖੜੀਆਂ, ਗੱਡੀਆਂ ਲਾ ਲੀਆਂ, ਸਕੂਲਾਂ ਦੀਆਂ ਬੈਨਾਂ ਕੱਢ ਲੀਆਂ, ਵਿੱਚ ਡਾਂਗਾ ਸੋਟੀਆਂ, ਜਿੰਨੇ ਕਿ ਉਹਨਾਂ ਜਿਹੜਾ ਕੰਮ ਕਰਦੇ ਹੁੰਦੇ ਨੇ, ਇਹ ਮੁਲਾਜ਼ਮ ਕਰਦੇ ਹੁੰਦੇ ਨੇ ਜਾਂ ਸਰਕਾਰਾਂ ਕਰਦੇ ਹੁੰਦੇ ਨੇ, ਉਹ ਕਰੀ ਜਾਂਦੇ ਨੇ, ਕਰੀ ਬੈਠੇ ਨੇ, ਆਪਦੀ ਤਿਆਰੀ ਕਰੀ ਬੈਠੇ ਨੇ। ਤੁਸੀਂ ਵੀ ਆਪਦੀ ਤਿਆਰੀ ਫੁੱਲ ਰੱਖੋ, ਕਿਉਂਕਿ ਜੇ ਅਸੀਂ ਆਪਦੀ ਤਿਆਰੀ ਫੁੱਲ ਰੱਖਾਂਗੇ, ਅਸੀਂ ਥੋੜੀ ਜਿਹੀ ਢਿੱਲ ਵਰਤਦੀ ਨਾ ਤਾਂ ਕਿਤੇ ਨਾ ਕਿਤੇ ਅਸੀਂ ਨੁਕਸਾਨ ਖਾ ਜਾਂਗੇ। ਸਾਰੇ ਵੀਰ ਬਣ ਕੇ ਬਹਿ ਜਾਓ। ਮੈਂ ਆਪਾਂ ਜਿਵੇਂ ਪਹਿਲਾਂ ਵੀ ਗੱਲਾਂ ਕਰਕੇ ਹਟਿਆ, ਇੱਥੇ ਬੁਲਾਰਿਆਂ ਨੇ ਅੱਡੋ ਅੱਡੀ ਆਪਣੀ ਗੱਲ ਤੁਹਾਡੇ 'ਚ ਰੱਖੀ ਹੈ, ਸਾਰਿਆਂ ਨੇ ਦੱਸਿਆ ਕਿ ਕਿਵੇਂ ਕਿਵੇਂ ਲੜਿਆ ਜਾਂਦਾ ਹੈ, ਕਿੱਥੇ ਕਿੱਥੇ ਲੜਿਆ ਜਾਂਦਾ ਹੈ, ਕਿਹੜੀ ਲੜਾਈ ਕਿਵੇਂ ਲੜੀ ਜਾਂਦੀ ਹੈ। ਦੇਖੋ, ਆਪਾਂ ਨਹੀਂ ਕਹਿੰਦੇ ਵੀ ਇਹ ਡਾਂਗਾ ਸੋਟਿਆਂ ਦੀ ਲੜਾਈ ਆਪਾਂ ਲੜੀਏ, ਨਾ ਅਸੀਂ ਲੜਨਾ ਚਾਹੁੰਦੇ, ਨਾ ਕਿਸੇ ਦਾ ਧੀ ਪੁੱਤ ਮਰਵਾਉਣਾ ਚਾਹੁੰਦੇ ਆ, ਨਾ ਡੱਲੇਵਾਲ ਸਾਹਿਬ ਚਾਹੁੰਦੇ ਨੇ, ਨਾ ਉੱਥੋਂ ਦੀ ਪੂਰੀ ਜਿਹੜੀ ਟੀਮ ਹੈ, ਸੂਬਾ ਟੀਮ ਹੈ, ਉਹ ਚਾਹੁੰਦੀ ਹੈ ਕਿ ਸਾਡੀ ਲੜਾਈ ਹੈ। ਕਿਉਂ ਪਹਿਲਾਂ ਅਸੀਂ ਇਹ ਚੀਜ਼ ਦੇਖੀ ਆ ਬਾਈ, ਸ਼ੁਭਕਰਨ ਮੁੰਡਾ ਜਿਹੜਾ ਸ਼ਹੀਦ ਹੋਇਆ, ਕਿੱਡਾ ਘਾਟਾ ਪਿਆ ਉਹਦੇ ਪਰਿਵਾਰ ਨੂੰ, ਕਿੰਨੇ ਨੁਕਸਾਨ ਦੇ ਵਿੱਚ ਨੁਕਸਾਨਿਆ ਗਿਆ। ਇਕੱਲਾ ਬੈਠਾ ਸੀ, ਦੋ ਭੈਣਾਂ ਦਾ ਭਾਈ ਸੀ। ਵੀ ਉਹਨਾਂ ਦੇ ਆਪਾਂ ਉਹਨਾਂ ਦਾ ਦੇਖੋ, ਉਹਨਾਂ ਨੂੰ ਆਪਾਂ ਕਹਿ ਦਿੰਦੇ ਆ ਉਹਨਾਂ ਨੂੰ ਕਰੋੜ ਰੁਪਈਆ ਮਿਲ ਗਿਆ, ਸਰਕਾਰੀ ਨੌਕਰੀ ਮਿਲ ਗਈ। ਬਈ ਜਿਹਦਾ ਪੁੱਤ ਗਿਆ ਉਹਨੇ ਕਰੋੜ ਰੁਪਈਆ ਕੀ ਕਰਨਾ, ਉਹਨੇ ਸਰਕਾਰੀ ਨੌਕਰੀ ਕੀ ਕਰਨੀ ਹੈ? ਅਸੀਂ ਆਪਦੇ ਬੱਚਿਆਂ ਲਈ ਹਰ ਵਕਤ ਤੁਰੇ ਫਿਰਦੇ ਹਾਂ। ਆ ਇੱਥੇ ਲੜਨ ਵੀ ਆਪਦੇ ਬੱਚਿਆਂ ਲਈ, ਲੋਕਾਂ ਲਈ, ਕਿਸੇ ਲਈ ਲੜਨ ਆਇਆ ਆਪਾਂ, ਲੜਨ ਸਭ ਲੋਕਾਂ ਲਈ ਲੜਨ ਆਇਆ। ਜਿਹੜੇ ਬੰਦਾ ਇੱਥੇ ਇਹ ਲੜਾਈ ਲੜਨ ਆਇਆ, ਤੁਸੀਂ ਸਭ ਲਈ ਲੜ ਰਹੇ ਹੋ। ਮੈਂ ਨਹੀਂ ਕਹਿੰਦਾ ਤੁਸੀਂ ਆਪਦੇ ਇਕੱਲੇ ਬੱਚਿਆਂ ਲਈ ਲੜ ਰਹੇ ਹੋ, ਤੁਸੀਂ ਸਭ ਲਈ ਲੜਾਈ ਲੜ ਰਹੇ ਹੋ ਬਾਈ। ਇਹਦੇ ਵਿੱਚ ਫਾਇਦਾ ਕਿਹਨੂੰ ਹੋਣਾ? ਜੇ ਤੁਸੀਂ ਇਹ ਲੜਾਈ ਜਿੱਤ ਰਹੇ ਹੋ, ਫਾਇਦਾ ਤੁਹਾਡੇ ਇਕੱਲੇ ਜਵਾਕਾਂ ਨੂੰ ਹੋਊ ਬਾਈ, ਤੁਹਾਡੇ ਬੱਚਿਆਂ ਨੂੰ ਹੋਣਾ ਇਕੱਲਿਆਂ ਨੂੰ? ਸਾਰਿਆਂ ਦੀ ਦੁਨੀਆ ਦੀ ਦੁਨੀਆ ਦੀ ਲੜਾਈ ਹੈ, ਲੋਕਾਂ ਦੀ ਲੜਾਈ ਹੈ। ਸਾਡੇ ਗੁਰੂਆਂ ਨੇ ਵੀ ਲੜੀ ਆ, ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਲੜੀ ਹੈ।
ਇਹ ਲੜਾਈ ਲੜੀ ਹੈ। ਫਿਰ ਤਾਂ ਆਪਾਂ ਕਹਿੰਦੇ ਜੇ ਜੇ ਕੋਈ ਕੱਲਾ ਕਿਸੇ ਦੀ ਲੜਾਈ ਲੜਨ ਆਉਂਦਾ, ਇੱਥੇ ਯੋਧੇ ਲੋਕ ਆਉਂਦੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਜਜ਼ਬੇ ਹੁੰਦੇ ਨੇ, ਜਿਨ੍ਹਾਂ ਦੀ ਸੋਚ ਚੰਗੀ ਹੁੰਦੀ ਹੈ, ਜਿਨ੍ਹਾਂ ਨੂੰ ਪਤਾ ਹੁੰਦਾ ਲੜਨ ਦਾ ਤਰੀਕਾਕਾਰ ਸਹੀ ਹੁੰਦਾ, ਉਹ ਬੰਦੇ ਇੱਥੇ ਇਹੋ ਜਿਹੀਆਂ ਲੜਾਈਆਂ ਲੜਨ ਆਉਂਦੇ ਨੇ। ਉਹ ਲੜ ਕੇ ਜਿੱਤਦੇ ਨੇ, ਹਾਰਾਂ ਵੀ ਹੁੰਦੀਆਂ ਨੇ ਲੜਾਈਆਂ ਦੇ ਵਿੱਚ, ਹਮੇਸ਼ਾ ਜਿੱਤ ਨਹੀਂ ਹੁੰਦੀ ਹੁੰਦੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਗਿਆ ਸੀ, ਹਾਰਾਂ ਵੀ ਹੁੰਦੀਆਂ ਨੇ। ਪਰ ਅਸੀਂ ਉਹ ਯੋਧੇ ਹਾਂ, ਅਸੀਂ ਉਸ ਗੁਰੂ ਪਾਤਸ਼ਾਹ ਦੇ ਪੁੱਤਰ ਹਾਂ ਵੀ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਆਪਦੇ ਉੱਤੇ ਪਿੰਡੇ ਦੇ ਉੱਤੇ ਤਸੀਹੇ ਝੱਲ ਰਹੇ ਹਾਂ, ਇਹ ਉਹਨਾਂ ਦੇ ਬੱਚੇ ਨਿੱਕੇ ਨਿੱਕੇ ਅੱਠ ਸੱਤ ਸਾਲ ਦੇ ਨੌ ਸਾਲ ਦੇ ਬੱਚਿਆਂ ਨੇ ਵੀ ਝੱਲਿਆ ਬਈ, ਸੱਤ ਸਾਲ ਦੇ ਨੌ ਸਾਲ ਦੇ ਬੱਚਿਆਂ ਨੇ ਵੀ ਝੱਲਿਆ। ਗੁਰੂ ਪਾਤਸ਼ਾਹ ਨੂੰ, ਪਾਤਸ਼ਾਹ ਦੇ ਉਹਨਾਂ ਬੱਚਿਆਂ ਨੂੰ ਉਸ ਟਾਈਮ ਦੇ ਜਾਬਰ ਨੇ ਇਹ ਗੱਲ ਕਹਿ ਕੇ ਨਵਾਜਿਆ ਸੀ ਵੀ ਤੁਸੀਂ ਦੱਸੋ ਤੁਹਾਨੂੰ ਕਿਹੜਾ ਕਿਲਾ ਚਾਹੀਦਾ, ਤੁਹਾਨੂੰ ਕਿੰਨਾ ਪੈਸਾ ਚਾਹੀਦਾ, ਕਿੰਨਾ ਤੁਹਾਡੇ ਨਾਲ ਰਾਜ ਨੌ ਲਵਾ ਦਈਏ, ਪਰ ਤੁਸੀਂ ਈਨ ਮੰਨ ਲਓ। ਬਾਈ ਕਿੰਨਾ ਲਈ ਨਹੀਂ ਮੰਨੀ? ਆਪਣੇ ਲਈ ਆ ਸਾਡੇ ਲਈ ਆ ਜਿਹੜੀਆਂ ਸਾਡੇ ਪੱਗਾਂ ਨੇ ਸਿਰ ਤੇ ਨਾ, ਜਿਹੜਾ ਅਸੀਂ ਕਹਿੰਦੇ ਵੱਡੇ ਵੱਡੇ ਅਸੀਂ ਲੰਗਰ ਲਾਉਣੇ ਆ, ਲੰਗਰ ਬਾਈ ਕੌਣ ਲਾਉਂਦਾ, ਕਿਹਨੇ ਲਵਾਏ ਨੇ ਇਹ ਲੰਗਰ? ਜੇ ਸਾਡੇ ਬੱਚੇ ਉਸ ਟਾਈਮ ਤੇ ਉਹ ਬੱਚੇ ਕਦੇ ਈਨ ਮੰਨ ਜਾਂਦੇ ਕਿ ਅਸੀਂ ਲੰਗਰ ਲਾਉਣ ਜੋਗੇ ਹੁੰਦੇ ਬਈ? ਅੱਜ ਉਹ ਔਰੰਗਜ਼ੇਬ ਦੇ ਕੋਈ ਲੰਗਰ ਲਾਉਂਦਾ? ਆਪਾਂ ਲੜਨਾ ਹੈ, ਜਾਬਤੇ ਦੇ ਵਿੱਚ ਰਹਿ ਕੇ ਲੜਨਾ। ਜਿੰਨਾ ਚਿਰ ਬੈਠਣਾ ਹੈ, ਜਦੋਂ ਵੀ ਆਪਾਂ ਕਿਸੇ ਧਰਨੇ ਮੁਜ਼ਾਹਰੇ 'ਚ ਜਾਂਦੇ ਹਾਂ, ਮੁਜ਼ਾਹਰਾ ਕਰਨ ਜਾਂਦੇ ਹਾਂ, ਜਿਹੜੇ ਤਰੀਕੇ ਤਰੀਕਾਕਾਰ ਹੈ ਉਹਦਾ, ਮੁਜ਼ਾਹਰੇ ਦਾ ਤਰੀਕਾਕਾਰ ਹੈ, ਉਸੇ ਤਰੀਕੇ ਨਾਲ ਚੱਲੋ। ਜੇ ਸਾਨੂੰ ਕਹਤਾ ਵੀ ਤੁਸੀਂ ਨਾਅਰੇ ਲਾਉਣੇ ਨੇ ਤਾਂ ਅਸੀਂ ਨਾਅਰੇ ਲਾਉਣੇ ਨੇ। ਜੇ ਸਾਨੂੰ ਕਹਤਾ ਵੀ ਆਪਾਂ ਜਾ ਕੇ ਆਪਾਂ ਤੁਰਨਾ ਬਾਜ਼ਾਰਾਂ ਦੇ ਵਿੱਚ, ਕਈ ਵਾਰ ਆਪਾਂ ਮਾਰਚ ਕਰਦੇ ਹਾਂ, ਆਪਾਂ ਮਾਰਚ ਵੀ ਕਰਦੇ ਹਾਂ ਬਾਈ, ਤੁਰ ਕੇ ਵੀ ਕਰਦੇ ਹਾਂ। ਪਰ ਇੱਥੇ ਜਿਹੜਾ ਆਹ ਹੈ, ਜਿਹੜਾ ਅੱਜ ਦਾ ਆਪਾਂ ਨੂੰ ਸੁਨੇਹਾ ਲੱਗਿਆ ਹੋਇਆ, ਅੱਜ ਦਾ ਸੁਨੇਹਾ ਇਹੀ ਲੱਗਿਆ ਵੀ ਤੁਸੀਂ ਚੁੱਪ ਕਰਕੇ ਬਹਿ ਜਾਓ, ਰੋਡਾਂ ਤੇ ਬਹਿ ਜਾਓ, ਤੁਸੀਂ ਸਾਇਲੈਂਟ ਹੋ ਜਾਓ, ਆਗੂਆਂ ਦੀਆਂ ਗੱਲਾਂ ਸੁਣੋ। ਜਿਹੜੇ ਆਗੂ ਨੇ ਉਹ ਤੁਹਾਨੂੰ ਦੱਸਣਗੇ ਕੀ ਉੱਥੇ ਧਰਨੇ ਦੇ ਵਿੱਚ ਕੀ ਹੋ ਰਿਹਾ ਹੈ, ਉਹ ਵੀ ਦੱਸਣਗੇ ਕੀ ਸਰਕਾਰ ਕਰਨ ਜਾ ਰਹੀ ਹੈ, ਕੀ ਸੈਂਟਰ ਸਰਕਾਰ ਕਰਨ ਜਾ ਰਹੀ ਹੈ। ਇਹ ਸਾਰਾ ਕੁਝ ਤੁਹਾਨੂੰ ਇੱਥੇ ਸਟੇਜ ਤੇ ਹੀ ਮਿਲੂਗਾ, ਨਾ ਕਿ ਆਪਾਂ ਨੂੰ ਇੱਧਰ ਉੱਧਰ ਤੁਰ ਫਿਰ ਕੇ। ਏਜੰਸੀਆਂ ਤੁਹਾਡੇ ਉੱਤੇ ਲੱਗੀਆਂ ਹੋਈਆਂ ਨੇ ਬਾਈ, ਤੁਹਾਡੀ ਕੱਡੀ ਕੱਲੀ ਕੱਲੀ ਗੱਲ ਦੀ ਪੋਲ ਕੱਢ ਰਹੀਆਂ ਨੇ ਉਹ ਵੀ ਤੁਸੀਂ ਕਿੱਥੇ ਖੜੇ ਹੋ। ਇਹ ਸਾਡੇ ਵਿੱਚ ਥੋੜੇ ਜਿਹੇ ਕਿਤੇ ਨਾ ਕਿਤੇ ਇਹ ਸਾਡੇ ਘਾਟਾਂ ਹੁੰਦੀਆਂ ਨੇ, ਤਾਂ ਕਰਕੇ ਸਾਡੇ ਜਿਹੜੇ ਸੰਘਰਸ਼ ਨੇ ਥੋੜੇ ਲੰਬੇ ਚੱਲ ਜਾਂਦੇ ਨੇ। ਚਲੋ ਥੋੜਾ ਬੋਲਿਆ ਗਿਆ ਤਾਂ ਮਾਫ ਕਰਿਓ, ਪਰ ਹੁਣ ਮੈਂ ਧਰਨੇ ਬਾਰੇ ਦੱਸਦਾ, ਡੱਲੇਵਾਲ ਸਾਹਿਬ ਬਾਰੇ ਦੱਸਦਾ ਵੀ ਜੋ ਅੱਜ ਆਪਣੇ ਲਈ ਲੜਨ ਲੜੀ ਜਾਂਦੇ ਨੇ, ਸਾਡੇ ਲਈ ਲੜਾਈ ਲੜ ਰਹੇ ਨੇ। ਪੈਂਤੀ ਦਿਨਾਂ ਤੋਂ ਭੁੱਖੇ ਇੱਕ ਟੈਂਟ ਦੇ ਵਿੱਚ ਖਨੌਰੀ ਬਾਰਡਰ ਤੇ ਪਏ ਨੇ ਬਾਈ।
ਸਿਰਫ ਇਸ ਕਰਕੇ ਵੀ ਜਿਹੜੀ ਮੇਰੀ ਆਉਣ ਵਾਲੀ ਨਸਲ ਹੈ, ਜਿਹੜੀਆਂ ਸਾਡੀਆਂ ਨਸਲਾਂ ਨੇ, ਵੀ ਇਹ ਬਚ ਜਾਣ। ਇਹ ਬਚਣਗੀਆਂ ਕਿਵੇਂ ਬਈ? ਸਰਕਾਰ ਨਵੇਂ ਨਵੇਂ ਕਾਨੂੰਨ ਬਣਾ ਰਹੀ ਹੈ। ਸੈਂਟਰ ਸਰਕਾਰ ਨੇ ਇੱਕ ਕਾਨੂੰਨ ਹੋਰ ਬਣਾਤਾ। ਅਸੀਂ ਕਹਿੰਦੇ ਅਸੀਂ ਤਿੰਨ ਕਾਨੂੰਨ ਉੱਥੇ ਰੱਦ ਕਰਵਾ ਕੇ ਆਏ ਹਾਂ, ਰੱਦ ਕਰਵਾ ਕੇ ਆਏ, ਸਸਪੈਂਡ ਕਰਵਾ ਕੇ ਆਏ ਹਾਂ। ਕੋਈ ਉਹਨੂੰ ਸਸਪੈਂਡ ਕਹਿ ਰਿਹਾ ਹੁੰਦਾ, ਕੋਈ ਪੋਸਟਪੋਨ ਕਰਿਆ ਕਹਿ ਦਿੰਦਾ, ਕੋਈ ਰੱਦ ਵੀ ਕਹਿ ਦਿੰਦਾ। ਕਾਨੂੰਨ ਬਾਈ ਰੱਦ ਤਾਂ ਹੋਈ ਨਹੀਂ, ਕਾਨੂੰਨਾਂ ਨੂੰ ਕਿਸੇ ਨੇ ਰੱਦ ਨਹੀਂ ਕਰਿਆ। ਜਮਾ ਤੋਂ ਜੇ ਜਮਾ ਰੱਦ ਹੋਏ ਹੁੰਦੇ, ਉਹ ਕਾਨੂੰਨ ਦੁਬਾਰੇ ਲਾਗੂ ਕਿਵੇਂ ਹੋ ਜਾਂਦੇ ਬਾਈ? ਲਾਗੂ ਤਾਂ ਕਰੀ ਜਾਂਦੇ ਨੇ ਤੁਹਾਡੇ ਮੰਡੀਆਂ ਦੇ ਵਿੱਚ, ਐਤਕੀ ਵੀ ਕਰਤੇ ਹੋ। ਤੁਹਾਨੂੰ ਜੀਰੀਆਂ ਦੇ ਵਿੱਚ ਪੰਜ ਪੰਜ ਕਿਲੋ ਕਾਟ ਲਾਈ ਹੈ, ਸੱਤ ਸੱਤ ਕਿਲੋ ਕਾਟ ਲਾਈ ਹੈ, ਉਹ ਕਾਹਦੀ ਵਾਸਤੇ ਲਾਈ ਹੈ ਬਾਈ? ਉਹ ਕਾਨੂੰਨ ਲਾਗੂ ਕਰਨ ਵਾਸਤੇ। ਤੁਹਾਡੀਆਂ ਮੰਡੀਆਂ ਚੱਕੀਆਂ ਕਿਵੇਂ ਜਾਣਗੀਆਂ ਬਾਈ? ਮੰਡੀਆਂ ਕਦੋਂ ਚੱਕੀਆਂ ਜਾਣਗੀਆਂ? ਕਿਸਾਨ ਰੋਂਦੇ ਸੀ ਮੰਡੀਆਂ ਦੇ ਵਿੱਚ ਬੈਠੇ ਵੀ ਸਾਡੀ ਜੀਰੀ ਵਿਕ ਜੇ, ਜਿਹੜੇ ਭਾਅ ਮਰਜ਼ੀ ਵਿਕ ਜੇ। ਸਾਰੇ ਕਹਿੰਦੇ ਸੀ, ਕਹਿੰਦੇ ਸੀ ਨਾ ਵੀ ਸਾਡੀ ਜੀਰੀ ਵਿਕਣੀ ਚਾਹੀਦੀ ਹੈ ਬਾਈ, ਕਾਟ ਕੱਟ ਲਓ ਓਏ। ਆੜ੍ਹਤੀਆਂ ਮੂਹਰੇ ਹੱਥ ਬੰਨ੍ਹਦੇ ਸੀ। ਜਿਹੜਾ ਮਾੜਾ ਕਿਸਾਨ ਸੀ, ਗਰੀਬ ਕਿਸਾਨ ਆਪਣੇ ਵਰਗਾ, ਜਿਹੜੇ ਅਸੀਂ ਆਹ ਬੈਠੇ ਹਾਂ ਲੜਨ ਵਾਲੇ ਲੋਕ, ਲੜੇ ਬੜੇ ਤੁਸੀਂ ਜਾ ਕੇ ਮੰਡੀਆਂ ਦੇ ਵਿੱਚ। ਬਾਈ ਦੇ ਦੇ ਮਾੜਾ ਸਾਈਡ ਦੇ ਦੇ, ਸਾਈਡ ਦੇ ਦੇ ਯਾਰ, ਸਾਈਡ ਦਿਓ ਬਾਈ, ਐਂਬੂਲੈਂਸ ਨੂੰ ਲੰਘ ਜਾਣ ਦਿਓ, ਇਹ ਜ਼ਰੂਰੀ ਹੁੰਦਾ। ਉਹ ਲੰਘਾ ਦੇ, ਲੰਘਾ ਦੇ, ਆਹ ਗੱਡੀ ਵੀ ਲੰਘਾ ਦੇ ਯਾਰ, ਐਂਬੂਲੈਂਸ ਨੂੰ ਲੰਘ ਜਾਣ ਦੇ, ਐਂਬੂਲੈਂਸ ਨੂੰ ਰੋਕੋ, ਆ ਲੰਘਾਓ, ਲੰਘਾਓ ਗੱਡੀ ਯਾਰ। ਇਹ ਜ਼ਰੂਰੀ ਨੇ ਬਾਈ, ਇਹ ਗੱਲਾਂ ਆਪਾਂ ਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਨੇ। ਐਂਬੂਲੈਂਸ ਹੋਏ, ਬੱਚੇ ਹੋਏ, ਕੋਈ ਬਿਮਾਰ ਆ, ਢਿੱਲਾ ਮੱਠਾ, ਉਹ ਸਾਡੇ ਲਈ ਜ਼ਰੂਰੀ ਆ, ਕਿਉਂਕਿ ਇਹ ਆਪਣੇ ਜਥੇਬੰਦੀ ਦੀਆਂ ਪਾਲਿਸੀ ਹੁੰਦੀ ਹੈ। ਆਪਾਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਇੱਥੇ। ਅਸੀਂ ਤਾਂ ਆਪਦੀ ਗੱਲ ਰੱਖਣ ਆਏ ਆ ਵੀ ਸਾਡੀ ਗੱਲ ਸਰਕਾਰਾਂ ਤੱਕ ਜਾਵੇ ਤੇ ਸਰਕਾਰ ਸਾਡੀ ਗੱਲ ਸੁਣੇ, ਉਹ ਏਜੰਸੀਆਂ ਤੱਕ ਜਾਵੇ ਜਿਹੜੀਆਂ ਏਜੰਸੀਆਂ ਨੂੰ ਸਰਕਾਰਾਂ ਚਲਾਉਂਦੀਆਂ ਨੇ। ਜੇ ਤੁਸੀਂ ਕਹਿੰਦੇ ਹੋ ਹੁਣ ਡੱਲੇਵਾਲ ਸਾਹਿਬ ਨੂੰ ਵੀ ਏਜੰਸੀਆਂ ਚਾਹੁੰਦੀਆਂ ਨੇ ਵੀ ਬਚਾਉਣਾ, ਇੱਕ ਪਾਸੇ ਕਿਹਾ ਜਾਂਦਾ ਹੈ ਵੀ ਅਸੀਂ ਇਹਨੂੰ ਬਚਾਉਣਾ ਚਾਹੁੰਦੇ ਹਾਂ, ਬਿਆਨਬਾਜ਼ੀ ਹੋ ਰਹੀ ਹੈ। ਜੇ ਬਚਾਉਣਾ ਚਾਹੁੰਦੇ, ਬਚਾਉਂਦੇ ਕਿਉਂ ਨਹੀਂ ਬਾਈ? ਕਿਉਂ ਉਹਨੂੰ ਮਰਨ ਤੇ ਛੱਡਿਆ? ਮੰਗਾਂ ਹੀ ਨੇ, ਮੰਨ ਲਓ ਅੱਜ ਦੀਆਂ ਨਹੀਂ ਹੈਗੀਆਂ, ਮੰਨੀਆਂ ਹੋਈਆਂ ਮੰਗਾਂ ਨੇ। ਕੋਈ ਇਹ ਨਹੀਂ ਕੋਈ ਨਵੀਂ ਮੰਗ ਨਹੀਂ ਰੱਖੀ, ਮੰਨੀਆਂ ਹੋਈਆਂ ਮੰਗਾਂ ਤਾਂ ਘੱਟੋ ਘੱਟ ਮੰਨ ਹੀ ਲੈਣੀਆਂ ਚਾਹੀਦੀਆਂ ਨੇ ਨਾ। ਜਿਹੜੀ ਚੀਜ਼ ਪਹਿਲਾਂ ਤੁਸੀਂ ਮੰਨ ਚੁੱਕੇ ਹੋ ਵੀ ਹਾਂ ਸਾਡੇ ਵਿੱਚ ਇਹ ਘਾਟ ਹੈ। ਹੁਣ ਗੱਲ ਆਪਾਂ ਤਿੰਨ ਕਾਨੂੰਨਾਂ ਤੇ ਕਰਦੇ ਸੀ, ਤਿੰਨ ਕਾਨੂੰਨਾਂ ਦੀ ਦੁਬਾਰਾ ਫੇਰ ਇਹਨਾਂ ਨੇ ਰੈਗੂਲੇਸ਼ਨ ਪਾਸ ਕਰਤਾ ਸੰਸਦ ਦੇ ਵਿੱਚ। ਸਾਡੇ ਸਾਰੇ ਬੰਦਿਆਂ ਨੂੰ, ਅੱਧੇ ਬੰਦਿਆਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਜਿਹੜੇ ਤਿੰਨ ਕਾਨੂੰਨ ਦੁਬਾਰੇ ਕਿਹੜੇ ਲਾਗੂ ਕਰਤੇ। ਉਹਨਾਂ ਦੀ ਨਕਲ ਆ ਬਾਈ, ਇੱਕ ਚੀਜ਼ ਉਹੀ ਹੈ, ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਜਿਵੇਂ ਤੁਸੀਂ ਕਹਿੰਦੇ ਹੋ ਧਨੌਲੇ ਜਾਣਾ, ਧਨੌਲਾ ਬੜਬੜ ਵਿੱਚ ਦੀ, ਭੈਣੀ ਵਿੱਚ ਦੀ ਜਾ ਕੇ ਇੱਧਰ ਦੀ ਵੀ ਆ ਜਾਊਗਾ, ਕੱਟੂ ਵੀ ਦੀ ਵੀ, ਧਨੌਲਾ ਭੂਰਿਆਂ ਵਿੱਚ ਦੀ ਵੀ ਆ ਜਾਊ ਤੇ ਧਨੌਲਾ ਸਿੱਧਾ ਵੀ ਆ ਜਾਊ।
ਥੋੜਾ ਰਾਹ ਦੂਜੇ ਪੈ ਗਏ ਵੀ ਲੋਕਾਂ ਨੂੰ ਗੁੰਮਰਾਹ ਕੀਤਾ ਜਾਵੇ। ਇਹ ਤਿੰਨ ਕਾਨੂੰਨਾਂ ਨੂੰ ਇਹਨਾਂ ਨੇ ਦੁਬਾਰਾ ਲਾਗੂ ਕਰਨਾ ਚਾਹੁੰਦੀਆਂ ਨੇ। ਇਹ ਕਦੇ ਦੇਖੋ, ਇਹ ਕਾਨੂੰਨ ਤੁਹਾਡੇ ਰੱਦ ਤਾਂ ਹੀ ਹੋਣਗੇ ਬਾਈ, ਤੁਹਾਡੀਆਂ ਮੰਗਾਂ ਤਾਂ ਹੀ ਮੰਨੀਆਂ ਜਾਣਗੀਆਂ। ਦੁਕਾਨਦਾਰ ਹੋਇਆ, ਮਜ਼ਦੂਰ ਹੋਇਆ, ਕਿਸਾਨ ਹੋਇਆ, ਬਈ ਸਾਰੇ ਆਪਾਂ ਮਜ਼ਦੂਰ ਹੀ ਆ, ਕਿਸਾਨ ਵੀ ਮਜ਼ਦੂਰ ਹੀ ਹੈ। ਆਪਾਂ ਵੀ ਮਜ਼ਦੂਰੀ ਕਰਦੇ ਆ ਬਈ, ਆਪਦੇ ਖੇਤ 'ਚ ਕਰਦਾ ਕੋਈ, ਕਿਸੇ ਦੇ ਖੇਤ 'ਚ ਕਰਦਾ, ਉਹ ਆਪਣੇ ਖੇਤ 'ਚ ਆ ਕੇ ਕਰ ਲੈਂਦੇ ਨੇ, ਆਪਾਂ ਆਪਦੇ ਖੇਤ 'ਚ ਕਰਦੇ ਆ, ਆਪਾਂ ਉਹਨਾਂ ਨਾਲ ਹੀ ਕੰਮ ਕਰਦੇ ਆ। ਆਪਾਂ ਕਿਹੜਾ ਘਰੇ ਬੈਠੇ ਹੁੰਦੇ ਆ? ਆਪਾਂ ਵੀ ਖੇਤ 'ਚ ਕੰਮ ਕਰਦੇ ਹਾਂ, ਆਪਣੇ ਨਾਲ ਮਜ਼ਦੂਰ ਆਪਣੇ ਨਾਲ ਰਲ ਕੇ ਕੰਮ ਕਰਦਾ। ਪਹਿਲਾਂ ਮਜ਼ਦੂਰਾਂ ਦੀ ਕਿਸਾਨਾਂ ਨਾਲ ਕਿੱਡੀ ਸਾਂਝ ਹੁੰਦੀ ਸੀ, ਸਰਕਾਰਾਂ ਨੇ ਸਾਨੂੰ ਤੋੜਨਾ ਚਾਹਿਆ। ਇੱਕ ਐਂਬੂਲੈਂਸ ਆਉਂਦੀ ਹੈ, ਵੀਰ ਬਣ ਕੇ ਇਹਨੂੰ ਜ਼ਰੂਰ ਲੰਘਾਓ ਤੇ ਐਂਬੂਲੈਂਸ ਨੂੰ ਪਹਿਲੀ ਰਸਤਾ ਦੇ ਦਿਆ ਕਰੋ, ਲੰਘ ਜਾਂਦੇ ਲੰਘ ਜਾ। ਮਜ਼ਦੂਰਾਂ ਨੂੰ ਇਹਨਾਂ ਨੇ ਤੋੜਨਾ ਕਿਵੇਂ ਚਾਹਿਆ? ਇਹਨਾਂ ਨੇ ਆਖਿਆ ਵੀ ਪਹਿਲਾਂ ਅਸੀਂ ਮਜ਼ਦੂਰਾਂ ਨੂੰ ਨਿਹੱਥੇ ਕਰੀਏ, ਕਿਸਾਨਾਂ ਤੋਂ ਦੂਰ ਕਰੀਏ। ਇਹਨਾਂ ਨੇ ਕੀ ਕੀਤਾ? ਆਟਾ ਦਾਲ ਦੀ ਸਕੀਮ ਚਲਾਤੀ ਬਾਈ। ਆਟਾ ਦਾਲ ਦੀ ਸਕੀਮ ਚਲਾਤੀ ਵੀ ਇਹਨਾਂ ਨੂੰ ਕਮਜ਼ੋਰ ਕਰ ਦਈਏ, ਵੀ ਇਹ ਆਟਾ ਦਾਲ ਇਹਨਾਂ ਨੂੰ ਮਿਲ ਜਾਇਆ ਕਰੂ, ਉਨੀ ਕਿ ਇਹ ਖਾ ਲਿਆ ਕਰਨਗੇ, ਗਾਹਾਂ ਕੰਮ ਕਿਸੇ ਦੇ ਕਰਨਗੇ ਨਹੀਂ, ਨਾ ਆਪਦੇ ਕਰਨਗੇ। ਜਿਹੜਾ ਤਾਂ ਸਿਆਣਾ ਮਜ਼ਦੂਰ ਹੈ, ਉਹਨੇ ਸਕੀਮ ਦਾ ਲਾਭ ਲਿੱਤਾ ਹੈ, ਪਰ ਉਹਨੇ ਨਾਲ ਦੀ ਨਾਲ ਕੰਮ ਵੀ ਕਰਿਆ ਮਜ਼ਦੂਰ ਨੇ। ਵਿੱਚ ਸਾਡੇ ਪਿੰਡਾਂ ਦੇ ਵਿੱਚ ਇਹੋ ਜਿਹੇ ਮਜ਼ਦੂਰ ਹੋ ਗਏ ਜਿਹੜੇ ਇਕੱਲੇ ਉਸੇ ਆਟਾ ਦਾਲ ਦੇ ਉੱਤੇ ਟਿਕੇ ਹੋਏ ਨੇ, ਸਿਰਫ ਕਿਸੇ ਦੇ ਕੰਮ ਨਹੀਂ ਕਰਦੇ। ਸਾਰਿਆਂ ਨੂੰ ਨਹੀਂ ਮੈਂ ਕਹਿ ਰਿਹਾ, ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਝ ਕਿਸਾਨ ਜਿਨ੍ਹਾਂ ਨੂੰ ਇਹ ਨਾਥੇ ਗਵਰਨਮੈਂਟ ਕਰਨਾ ਚਾਹੁੰਦੀ ਹੈ, ਕਸੂਰ ਉਹਨਾਂ ਦਾ ਨਹੀਂ ਹੈਗਾ ਇਹ ਗੱਲ ਦਾ, ਪਰ ਉਹਨਾਂ ਨੂੰ ਕਮਜ਼ੋਰ ਕਰਨਾ ਚਾਹਿਆ, ਅੰਦਰੂਨੀ ਕਮਜ਼ੋਰ ਕਰਨਾ ਬੰਦੇ ਨੂੰ ਕਹਿੰਦੇ ਨੇ। ਕਿਸੇ ਨੂੰ ਅੰਦਰੂਨੀ ਕਮਜ਼ੋਰ ਕਰਨਾ ਕਿਵੇਂ ਕਰਿਆ ਜਾਂਦਾ? ਉਹਨੂੰ ਨਿਹੱਥਾ ਕਰ ਦਿਓ। ਉਹ ਜਦੋਂ ਵੀ ਕੋਈ ਕੰਮ ਕਰਨਾ ਚਾਹਵੇ, ਉਹਨੂੰ ਇੱਕ ਚੀਜ਼ ਦਾ ਲਾਲਚ ਦੇ ਦਿਓ ਵੀ ਯਾਰ ਤੈਨੂੰ ਇਹ ਕੰਮ ਦੀ ਕੀ ਲੋੜ ਆ, ਕੰਮ ਮੈਂ ਕਰ ਦੂੰ ਤੇਰਾ, ਆਹ ਤਾਂ ਤੈਨੂੰ ਮੈਂ ਦੇ ਦੂੰ ਯਾਰ। ਜੇ ਤਾਂ ਉਹ ਸਮਝਦਾਰ ਹੈ, ਫਿਰ ਉਹ ਕਹੂ ਮੈਂ ਆਪਦੀ ਕਮਾਈ ਕਰਕੇ ਆਪ ਖੱਟੂ। ਜਿਵੇਂ ਹੁਣ ਤੁਸੀਂ ਉਹ ਲੜਨ ਵਾਲੇ ਬੈਠੇ ਹੋ ਇੱਥੇ, ਹੁਣ ਕਿੰਨੇ ਬੰਦੇ ਆ ਬਾਈ ਆਪਾਂ? ਪੰਜ ਸੌ ਬੰਦੇ ਹੋਵਾਂਗੇ। ਕਿੰਨੇ ਪਿੰਡਾਂ ਚੋਂ ਆਏ ਆ? ਹਜ਼ਾਰ ਹੋਵਾਂਗੇ। ਆ ਬੀਬੀਆਂ ਆਏ ਨੇ ਵੀ ਕਿੰਨੇ ਬੰਦੇ ਆ? ਕਿਉਂ ਬਈ ਪਿੰਡਾਂ ਦੇ ਵਿੱਚ ਕਿਉਂ ਕੀ ਗੱਲ ਸੀ ਇੱਕ ਦਿਨ ਨਾਲ ਯਾਰ ਕੀ ਉਹਨਾਂ ਨੂੰ ਹੁੰਦਾ ਸੀ? ਪਰ ਉਹਨਾਂ ਦੇ ਵਿੱਚ ਜਜ਼ਬਾ ਨਹੀਂ ਹੈਗਾ ਬਾਈ, ਸੋਡੇ ਵਾਲਾ ਜਜ਼ਬਾ ਨਹੀਂ ਹੈਗਾ। ਜੇ ਤੁਸੀਂ ਕਹੋਗੇ ਲੜਨ ਵਾਲੇ ਸਾਰੇ ਹੋ ਗਏ, ਫਿਰ ਤਾਂ ਤੁਹਾਨੂੰ ਇੱਥੇ ਬੈਠਣ ਦੀ ਲੋੜ ਹੀ ਨਹੀਂ ਜੇ ਸਾਰੇ ਲੜਨ ਵਾਲੇ ਹੋ ਗਏ। ਲੜੇ ਉਦੋਂ ਵੀ ਚਾਲੀ ਸਿੰਘ ਹੀ ਸੀ, ਗੁਰੂ ਗੋਬਿੰਦ ਸਿੰਘ ਨਾਲ ਵੀ ਚਾਲੀ ਸਿੰਘ ਹੀ ਲੜੇ ਸੀ, ਚਾਲੀ ਸਿੰਘ ਹੀ ਖੜੇ ਸੀ ਬਾਈ।
ਅੱਜ ਵੀ ਤੁਸੀਂ ਉਹਨਾਂ ਚਾਲੀਆਂ ਦੀ ਚਾਲੀਆਂ ਦੀ ਜਮਾਤ ਦੇ ਵਿੱਚੋਂ ਉਸੇ ਜਮਾਤ ਚ ਆਉਣੇ ਤੁਸੀਂ, ਚਾਲੀਆਂ ਦੀ ਭੱਜਣ ਵਾਲੀਆਂ ਜਮਾਤ ਚ ਨਹੀਂ ਆਉਂਦੇ ਤੁਸੀਂ, ਲੜਨ ਵਾਲਿਆਂ ਲੋਕਾਂ ਦੀ ਜਮਾਤ ਦੇ ਵਿੱਚੋਂ ਆਉਣੇ ਹੋ। ਤੁਸੀਂ ਪਿੰਡ ਜਾਓਗੇ, ਤੁਹਾਨੂੰ ਕੋਈ ਪੁੱਛੂ, ਪੁੱਛਣਗੇ ਵਿੱਚ ਲੋਕ ਖੁੰਡਾਂ ਤੇ ਬੈਠੇ ਪੁੱਛਣਗੇ ਤੁਹਾਨੂੰ, ਬਈ ਧਰਨੇ ਤੇ ਜਾਇਆ ਕੀ ਬਣਿਆ ਉੱਥੇ? ਇਹ ਤੁਹਾਨੂੰ ਸਵਾਲ ਕਰਨਗੇ, ਕਰਦੇ ਹੁੰਦੇ ਨੇ, ਹੋਣਗੇ ਸਵਾਲ ਤੁਹਾਨੂੰ। ਤੁਸੀਂ ਦਿਆ ਕਰੋ ਜਵਾਬ, ਦਿਆ ਕਰੋ, ਗੱਡ ਕੇ ਦਿਆ ਕਰੋ ਜਵਾਬ। ਬਈ ਧਰਨੇ ਤੇ ਨਹੀਂ ਗਿਆ, ਹੱਕ ਲੈਣ ਗਿਆ ਸੀ, ਲੜਨ ਗਿਆ ਸੀ। ਮੈਂ ਉੱਥੇ ਲੜਨ ਗਿਆ ਸੀ, ਹੱਕ ਲੈਣ ਗਿਆ ਸੀ, ਤੁਹਾਡੇ ਵੀ ਹੱਕ ਮੈਂ ਇਹਨੂੰ ਐ ਸੀ ਜੇ ਮੇਰੇ ਹੱਕ ਨਾਲ ਮਿਲ ਜਾਣ, ਨਾਲ ਤੇ ਤੁਹਾਡੇ ਵੀ ਨਾਲ ਹੀ ਮਿਲਣਗੇ। ਉਹਨਾਂ ਨੂੰ ਜਵਾਬ ਦਿਆ ਕਰੋ, ਤੁਹਾਡੇ ਹੱਕਾਂ ਦੇ ਵਾਸਤੇ ਵੀ ਨਾਲ ਹੀ ਤੁਰੇ ਹਾਂ, ਆਪਦੇ ਵਾਸਤੇ ਨਹੀਂ ਮੰਗਣ ਗਏ ਸੀ ਅਸੀਂ ਉੱਥੇ। ਇਹ ਚੀਜ਼ਾਂ ਦਾ ਉਹਨਾਂ ਨੂੰ ਜਵਾਬ ਦਿਆ ਕਰੋ। ਤੁਹਾਡੀ ਜਿਵੇਂ ਇੱਕ ਬਾਈ ਹੁਣ ਇੱਥੇ ਬੋਲ ਕੇ ਗਿਆ ਸੀ ਵੀ ਜਦੋਂ ਪਹਿਲਾਂ ਜਥੇਬੰਦੀਆਂ ਦੋ ਹਜ਼ਾਰ ਅੱਜ ਤੋਂ ਪੰਜ ਸੱਤ ਸਾਲ ਦਸ ਸਾਲ ਪਹਿਲਾਂ ਲਾ ਲਓ, ਕੋਈ ਬਜ਼ੁਰਗ ਜਾਂਦਾ ਜਥੇਬੰਦੀ ਦੇ ਵਿੱਚ ਆਇਆ ਕਹਿੰਦੇ ਹੁੰਦੇ, ਇੱਕ ਵੀਰ ਨੇ ਬੋਲਿਆ ਸੀ, ਗੱਲ ਸਹੀ ਸੀ ਉਹ ਬਿਲਕੁਲ, ਵੀ ਯਾਰ ਇਹ ਇਕੱਲਾ ਬਜ਼ੁਰਗ ਲੜ ਲੂ, ਕੱਲੇ ਕੱਲੇ ਬੰਦੇ ਨਾਲ ਕਾਫਲਾ ਬਣਦਾ ਤੁਰਿਆ ਗਿਆ ਤੁਹਾਡਾ। ਤੁਸੀਂ ਦਿੱਲੀ ਦੇ ਵਿੱਚ ਸੰਘਰਸ਼ ਨੂੰ ਚੱਲ ਪਏ ਇੱਥੋਂ, ਤੁਹਾਡਾ ਪੁਲਿਸ ਦੇ ਨਾਲ ਟਕਰਾਅ ਹੋਇਆ, ਫੌਜ ਦੇ ਨਾਲ ਟਕਰਾਅ ਹੋਇਆ ਬਾਈ, ਤੁਹਾਡੇ ਲਵੇ ਲੱਗਿਆ ਕੋਈ? ਠੀਕ ਹੈ, ਨੁਕਸਾਨੇ ਗਏ ਮੁੰਡੇ ਆਪਣੇ, ਸਾਢੇ ਸੱਤ ਸੌ ਤੋਂ ਪਲੱਸ ਕਿਸਾਨ ਸ਼ਹੀਦ ਹੋ ਗਏ ਉੱਥੇ। ਜਦੋਂ ਆਪਾਂ ਲੜਦੇ ਹੁੰਦੇ ਆ ਇਹ ਚੀਜ਼ਾਂ ਹੁੰਦੀਆਂ ਹੁੰਦੀਆਂ ਨੇ। ਜੇ ਆਪਾਂ ਕਹੀਏ ਆਪਾਂ ਲੜੀਏ ਵੀ ਤੇ ਸਾਡਾ ਨੁਕਸਾਨ ਵੀ ਨਾ ਹੋਵੇ, ਇਹ ਵੀ ਨਹੀਂ ਹੁੰਦਾ ਹੁੰਦਾ। ਗਏ ਜਾ ਕੇ ਦਿੱਲੀ ਦੇ ਬਰੂਹਾਂ ਤੇ ਬੈਠੇ, ਘਰ ਬਣਾ ਲਏ ਉੱਥੇ। ਮੋਦੀ ਮੱਚ ਉੱਠਿਆ, ਮੋਦੀ ਨੇ ਆਖਿਆ ਕੋਈ ਹਿਸਾਬ ਨਹੀਂ ਆਉਂਦਾ। ਉਹਦਾ ਅਮਿਤ ਸ਼ਾਹ ਛੱਡਿਆ ਹੋਇਆ ਗੁੰਡਾ, ਜਿਹੜੇ ਬੰਦੇ ਉੱਤੇ ਇੱਕ ਜੱਜ ਦਾ ਕੇਸ ਚੱਲਦਾ ਹੈ, ਜਿਹੜੇ ਚਾਰ ਸਾਲ ਜੱਜ ਦੇ ਕੇਸ ਦੇ ਵਿੱਚ ਸਜ਼ਾ ਹੋਈ ਹੈ ਜੱਜ ਦੇ ਜੱਜ ਨੂੰ ਮਰਵਾਉਣ ਵਾਸਤੇ ਗੁੰਡਾ, ਉਹ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਬਣਾ ਚੁੱਕਿਆ। ਉਹਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਹੋਇਆ ਹੈ ਤੁਹਾਡੀ ਰੱਖਿਆ ਲਈ, ਜਿਹੜਾ ਇੱਕ ਸੁਪਰੀਮ ਕੋਰਟ ਦੇ ਜੱਜ ਦਾ ਕਾਤਲ ਹੈ। ਚਾਰ ਸਾਲ ਦੀ ਬੰਦਾ ਸਜ਼ਾ ਕੱਟ ਕੇ ਆਇਆ ਉਹ ਅਮਿਤ ਸ਼ਾਹ। ਪਰ ਇਹ ਲੋਕਾਂ ਨੇ ਬਈ ਸਾਨੂੰ ਦੱਬੇ ਕੁਚਲੇ ਹੀ ਰੱਖਣਾ ਚਾਹੁੰਦੇ ਨੇ, ਪਰ ਅਸੀਂ ਨਹੀਂ ਹੈਗੇ ਉਹ। ਅਸੀਂ ਲੜਨ ਵਾਲੇ ਲੋਕਾਂ ਚੋਂ ਆ। ਤੁਹਾਡੀਆਂ ਜਮਾਤਾਂ ਬਈ ਲੜਦੀਆਂ ਰਹਿਣਗੀਆਂ, ਤੁਸੀਂ ਛੇਤੀ ਦੱਬਦੇ ਨਹੀਂ ਤੇ ਤੁਸੀਂ ਵਾਰਸ ਕਿਹਦੇ ਹੋ ਪਤਾ? ਤੁਸੀਂ ਉਹ ਕਲਗੀਧਰ ਦਰਵੇਸ਼ ਪਿਤਾ ਦੇ ਵਾਰਸ ਹੋ ਜਿਹਦੇ ਸੱਤ ਸਾਲ ਤੇ ਨੌ ਸਾਲ ਦੇ ਬੱਚੇ ਨੇ ਡੋਲੇ। ਤੁਸੀਂ ਤਾਂ ਬਾਈ ਫੇਰ ਵੀ ਹੰਢਾ ਲੀਆਂ, ਆਪਾਂ ਤਾਂ ਉਮਰਾਂ ਹੰਢਾ ਲੀਆਂ, ਅਸੀਂ ਉਹਦੇ ਵਾਰਸ ਹਾਂ। ਤਾਂ ਕਰਕੇ ਅਸੀਂ ਦੱਬੇ ਕੁਚਲੇ ਨਹੀਂ ਰਹਿਣਾ ਚਾਹੁੰਦੇ। ਅਸੀਂ ਲੋਕਾਂ ਨਾਲ, ਅਸੀਂ ਸਰਕਾਰਾਂ ਨਾਲ ਮੱਥਾ ਲਾਵਾਂਗੇ ਜਦੋਂ ਜਦੋਂ ਸਰਕਾਰ ਸਾਡੇ ਨਾਲ ਧੱਕਾ ਕਰੂਗੀ। ਕੋਈ ਸਰਕਾਰ ਨਾਲ ਸਾਡੀ ਮੋਦੀ ਨਾਲ ਕੋਈ ਜੱਦੀ ਦੁਸ਼ਮਣੀ ਥੋੜੀ ਆ ਬਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੋਈ ਸਾਡੀ ਜੱਦੀ ਦੁਸ਼ਮਣੀ ਥੋੜੀ ਹੈ, ਉਹਦੀ ਨੀਤੀ ਦੇ ਨਾਲ ਲੜਾਈ ਹੈ ਸਾਡੀ। ਜਿਹੜੀ ਉਹਦੀ ਨੀਤੀ ਹੈ ਉਹ ਡਬਲਯੂ ਐਚ ਓ ਦੇ ਤਹਿਤ ਨੀਤੀ ਚਲਾ ਰਿਹਾ ਵੀ ਮੈਂ ਲੋਕਾਂ ਨੂੰ ਇਹਨਾਂ ਨੂੰ ਆਹ ਤਰੀਕੇ ਨਾਲ ਜਿਉਣਾ ਜਿਉਣ ਦੇਣਾ। ਤੁਸੀਂ ਕਹਿੰਦੇ ਹੋ ਅਸੀਂ ਆਜ਼ਾਦ ਲੋਕ ਹਾਂ, ਫਿਰ ਸਾਨੂੰ ਆਜ਼ਾਦੀ ਉੱਨੀ ਸੌ ਸੰਤਾਲੀ ਚ ਕਿਹੜੀ ਮਿਲੀ ਸੀ? ਜੇ ਅਸੀਂ ਆਪਦੇ ਮਨ ਦੀ ਗੱਲ ਹੀ ਨਹੀਂ ਕਰ ਸਕਦੇ, ਜੇ ਅਸੀਂ ਆਪਦੇ ਹੱਕ ਹੀ ਨਹੀਂ ਲੈ ਸਕਦੇ, ਫਿਰ ਤੁਸੀਂ ਆਜ਼ਾਦੀ ਦੀ ਕਿਹੜੀ ਦੀ ਗੱਲ ਕਰਦੇ ਹੋ? ਜਿਹਨੂੰ ਆਏ ਸਾਲ ਤੁਸੀਂ ਛੱਬੀ ਜਨਵਰੀ ਮਨਾਉਂਦੇ ਹੋ, ਪੰਦਰਾਂ ਅਗਸਤ ਮਨਾਉਂਦੇ ਹੋ ਬਾਈ, ਫਿਰ ਉਹ ਕਿਹੜੀ ਆਜ਼ਾਦੀ ਗੱਲ ਹੈ? ਕਿਹੜੀ ਆਜ਼ਾਦੀ ਆ ਉਹ? ਸਾਨੂੰ ਦੱਸਦਾ ਦਿੱਤਾ ਜਾਵੇ ਨਾ ਵੀ ਤੁਹਾਨੂੰ ਆਜ਼ਾਦੀ ਆਹ ਦਿੱਤੀ ਸੀ। ਜਦੋਂ ਸਾਨੂੰ ਗੁਲਾਮ, ਸਾਨੂੰ ਕਾਲਿਆਂ ਨੇ ਗੋਰਿਆਂ ਨੇ ਗੁਲਾਮ ਕਰ ਬਣਾਇਆ ਸੀ, ਹੁਣ ਤੁਸੀਂ ਤੁਸੀਂ ਗੁਲਾਮ ਬਣਾ ਲਿਆ ਬਾਈ। ਹੁਣ ਤੁਸੀਂ ਕਹਿੰਦੇ ਸਾਨੂੰ ਗੁਲਾਮੀ ਕਰੋ ਸਾਡੀ, ਤੁਸੀਂ ਸਾਡੇ ਨਾਲ ਜਿਵੇਂ ਅਸੀਂ ਕਹਾਂਗੇ ਉਵੇਂ ਜੋਰੀ ਤਕਰੀਬ ਕਰੋ, ਤੁਹਾਡੇ ਨਾਲ ਉਹੀ ਵਰਤਾਰਾ। ਉਹ ਵੀ ਤੁਹਾਨੂੰ ਕੁੱਟਦੇ ਰਹੇ ਨੇ ਡਾਂਗਾ ਸੋਟੀਆਂ ਨਾਲ, ਤੇ ਇਹ ਵੀ ਤੁਹਾਨੂੰ ਕੁੱਟ ਰਹੇ ਨੇ ਡਾਂਗਾ ਸੋਟੀਆਂ ਨਾਲ। ਹੋਰ ਸਾਲ ਭਾਈਆਂ ਨਾਲ ਭਾਈਆਂ ਨੂੰ ਲੜਾ ਰਹੇ ਨੇ। ਜਿਹੜੇ ਪੁਲਿਸ ਮੁਲਾਜ਼ਮ ਨੇ ਕਿਸੇ ਦੇ ਹੋਰ ਨਹੀਂ, ਆਪਣੀ ਨੇ ਬਾਈ, ਇਹ ਆਪਣੇ ਨੇ, ਆਪਣੀ ਚਾਚੇ ਤਾਇਆਂ ਦੇ ਮੁੰਡੇ ਨੇ, ਕਿਸੇ ਦਾ ਭਾਈ ਹੈ, ਕਿਸੇ ਦਾ ਪੁੱਤ ਹੈ, ਕਿਸੇ ਦਾ ਭਤੀਜਾ ਹੈ, ਕਿਸੇ ਦਾ ਕੁਛ ਹੈ, ਇਹ ਸਾਰੇ ਆਪਣੇ ਨੇ। ਪਰ ਇਹਨਾਂ ਦੇ ਨਾਲ ਟਕਰਾ ਕਰਾ ਦਿੰਦੇ ਨੇ ਆਪਣਾ। ਦੇਖ ਲਓ ਸਿੱਧਾ ਕਿੱਡੀ ਵੱਡੀ ਸਿਆਸਤ ਚੱਲ ਰਹੀ ਹੈ ਇਹ। ਇਹ ਸਾਨੂੰ ਕਿਤੇ ਸੋਚਣੀ ਤੇ ਸਮਝਣਾ ਪੈਣਾ ਬਾਈ। ਲੋਕਾਂ ਨੂੰ ਬਾਈ ਜਾਗਰੂਕ ਤੁਹਾਨੂੰ ਕਰਨਾ ਪੈਣਾ। ਪਿੰਡਾਂ ਦੇ ਵਿੱਚ ਜਾਓ, ਜਿਹੜੇ ਵੀ ਪਿੰਡਾਂ 'ਚ ਤੁਸੀਂ ਆਉਂਦੇ ਹੋ, ਜਿੱਥੇ ਵੀ ਜਾਂਦੇ ਹੋ, ਸਾਰੇ ਪਿੰਡਾਂ ਦੇ ਵਿੱਚ ਜੋ ਖੁੰਡ ਤੇ ਬਹਿ ਕੇ ਗੱਲਾਂ ਕਰਦੇ ਨਾ, ਖੁੰਡਾਂ ਤੇ ਬਹਿ ਕੇ ਗੱਲਾਂ ਸੱਚੀਆਂ ਹੁੰਦੀਆਂ ਹੁੰਦੀਆਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਗਿਆ ਸੀ, ਅੱਸੀ ਨੱਬੇ ਪਰਸੈਂਟ ਲੋਕ ਸੱਚ ਬੋਲਦੇ ਹੁੰਦੇ ਨੇ। ਸਵਾਦ ਲੈਣ ਵਾਲੇ ਵੀ ਹੁੰਦੇ ਨੇ ਦੋ ਚਾਰ, ਮੈਂ ਨਹੀਂ ਕਹਿੰਦਾ ਵੀ ਨਹੀਂ ਲੈਂਦੇ ਹੁੰਦੇ, ਪਰ ਉਹਨਾਂ ਨੂੰ ਸਵਾਦ ਲੈਣ ਵਾਲਿਆਂ ਨੂੰ ਇਹ ਵੀ ਗੱਲ ਸਮਝਾਇਆ ਕਰੋ ਬਾਈ, ਲੜਾਈ ਸਾਡੇ ਜਵਾਕਾਂ ਦੀ ਨਹੀਂ, ਤੁਹਾਡੇ ਜਵਾਕਾਂ ਦੀ ਨਾਲ ਹੈ। ਤੁਹਾਡੇ ਜਵਾਕ ਵੀ ਭੁੱਖੇ ਮਰਨਗੇ ਜੇ ਕਿਤੇ ਇਹ ਕਾਨੂੰਨ ਇਹਨਾਂ ਨੇ ਕਾਲੇ ਕਾਨੂੰਨ ਪਾਸ ਕਰਤੇ, ਸਾਡੇ ਵਿੱਚ ਉਹ ਤਾਕਤ ਨਹੀਂ ਰਹਿਣੀ ਲੜਨ ਵਾਲੀ। ਜੇ ਆਪਦੇ ਇਹ ਹੱਥ ਕੰਡੇ ਤੇ ਪੂਰੇ ਉਤਰੇ ਆਏ, ਸਾਡੇ ਬੱਚਿਆਂ ਬੱਚੇ ਬਾਈ ਲੜਾਈ ਨਹੀਂ ਲੜ ਸਕਦੇ। ਜਿਹੜੀ ਲੜਾਈ ਤੁਸੀਂ ਲੜ ਰਹੇ ਹੋ ਨਾ, ਫਿਰ ਉਹ ਬੱਚਿਆਂ ਨੇ ਲੜਾਈ ਲੜਨੀ ਨਹੀਂ। ਜਿੰਨਾ ਚਿਰ ਇਹਨੂੰ ਰੋਕੀ ਰੱਖੋਗੇ, ਕਿਸੇ ਵੀ ਫੌਜ ਨਾਲ ਟਕਰਾਅ ਹੁੰਦਾ। ਜਦੋਂ ਫੌਜ ਦਾ ਜਰਨੈਲ ਹੀ ਭੱਜ ਜੇ, ਜਦੋਂ ਫੌਜ ਦਾ ਜਰਨੈਲ ਹੀ ਭੱਜ ਜੇ, ਫੌਜ ਨਹੀਂ ਲੜਦੀ ਹੁੰਦੀ। ਹੁਣ ਸਾਡਾ ਜਰਨੈਲ ਉੱਥੇ ਅੜਿਆ ਖੜਾ, ਤਾਂ ਅਸੀਂ ਉਹਦੇ ਪਿੱਛੇ ਅੜੇ ਖੜੇ ਹਾਂ ਬਾਈ।